ਲਓ ਵੀ ਦੋਸਤੋ, ਤਾਜ਼ਾ ਹਾਲਾਤਾਂ ਤੇ ਇੱਕ ਕਵਿਤਾ ਤੁਹਾਡੇ ਨਾਲ ਸਾਂਝੀ ਕਰ ਰਿਹਾ, ਜ਼ਰੂਰ ਸੁਣਿਓ ਤੇ ਸ਼ੇਅਰ ਕਰਿਓ। ਪਾਈ ਵੀਡੀਓ ਅੱਖਾਂ ਨੂੰ ਥੁੱਕ ਲਾ ਕੇ, ਪਾਈ ਵੀਡੀਓ ਅੱਖਾਂ ਨੂੰ ਥੁੱਕ ਲਾ ਕੇ, ਕਰੋ ਸਾਡੀ ਵੀ ਕੋਈ ਸਪੋਰਟ ਮੀਆਂ। ਸਮਾਜ ਸੇਵਾ ਦਾ ਕਈਆਂ ਨੂੰ ਭੂਤ ਚੜ੍ਹਿਆ, ਸਮਾਜ ਸੇਵਾ ਦਾ ਕਈਆਂ ਨੂੰ ਭੂਤ ਚੜ੍ਹਿਆ, ਆਇਆ ਕਈਆਂ ਦੇ ਕੰਮ ਹੈ ਲੋਟ ਮੀਆਂ। ਖੁੱਲ੍ਹਾ ਦਿਲ ਹੈ ਸ਼ੇਰ ਪੰਜਾਬੀਆਂ ਦਾ, ਖੁੱਲ੍ਹਾ ਦਿਲ ਹੈ ਸ਼ੇਰ ਪੰਜਾਬੀਆਂ ਦਾ, ਆਉਣ ਦਿੰਦੇ ਨਹੀਂ ਕਿਸੇ ਨੂੰ ਤੋਟ ਮੀਆਂ। ਤੰਗ ਹੱਥ ਜੇ ਕਿਸੇ ਦੇ ਛੱਤ ਹੈ ਨੀ, ਤੰਗ ਹੱਥ ਜੇ ਕਿਸੇ ਦੇ ਛੱਤ ਹੈ ਨੀ, ਉਸਾਰ ਦਿੰਦੇ ਨੇ ਮਹਿਲ ਤੇ ਕੋਟ ਮੀਆਂ। ਸਿਆਣੇ ਆਖਦੇ ਸੱਚ ਇਮਾਨ ਵਾਲੇ, ਸਿਆਣੇ ਆਖਦੇ ਸੱਚ ਇਮਾਨ ਵਾਲੇ, ਰਾਹ ਪਿਆ ਜਾਂ ਜਾਣੀਏ ਵਾਹ ਮੀਆਂ। ਕੁੜੀ ਕੱਲ੍ਹ ਦੀ ਮੁੰਨ ਗਈ ਪਾਡਿਆਂ ਨੂੰ, ਕੁੜੀ ਕੱਲ੍ਹ ਦੀ ਮੁੰਨ ਗਈ ਪਾਡਿਆਂ ਨੂੰ, ਪੈ ਗਈ ਮੰਨੇ ਨੂੰ ਮਹਿੰਗੀ ਹੈ ਚਾਹ ਮੀਆਂ। ਦੁਨੀਆ ਦੀਨ ਤੇ ਯਾਰੋ ਇਮਾਨ ਭੁੱਲੀ, ਦੁਨੀਆ ਦੀਨ ਤੇ ਯਾਰੋ ਇਮਾਨ ਭੁੱਲੀ, ਲਾਉਂਦੀ ਬੜੇ ਹੈ ਅੱਜ ਕੱਲ੍ਹ ਦਾਅ ਮੀਆਂ। ਸੋਸ਼ਲ ਮੀਡੀਏ ਤੇ ਬੜਾ ਘਮਸਾਨ ਮਾਨਾ, ਸੋਸ਼ਲ ਮੀਡੀਏ ਤੇ ਬੜਾ ਘਮਸਾਨ ਮਾਨਾ, ਪਾਇਆ ਚਾਹ ਨੇ ਬੜਾ ਹੈ ਗਾਹ ਮੀਆਂ, ਪਾਇਆ ਚਾਹ ਨੇ ਬੜਾ ਹੈ ਗਾਹ ਮੀਆਂ, ਪਾਇਆ ਚਾਹ ਨੇ ਬੜਾ ਹੈ ਗਾਹ ਮੀਆਂ।